ਆਪਾਂ ਚੱਲੂਗੇ।
ਪੰਜੇ ਆ।
ਪੰਜ ਫਿਰ ਸਮਾਨ ਕਿਤੇ ਲਿਆਉਂਗੇ?
ਹਾਂਜੀ, ਸਤਿ ਸ੍ਰੀ ਅਕਾਲ ਜੀ।
ਪੰਜ ਪਿਆਰੇ ਚੱਲਣ ਦੇ ਕੁਝ ਨਹੀਂ ਹੁੰਦਾ ਹੁਣ।
ਗੁਰੂ ਸਾਹਿਬ ਦੇ ਗੁਰਪੁਰਬ ਨੂੰ ਸਮਰਪਿਤ
ਸਮਾਨ ਕਿਤੇ ਲਿਆਉਂਗੇ ਰੱਖ ਕੇ?
ਆ ਜਾ ਵੀ
ਅੱਜ ਆਪਾਂ ਚੱਲੇ ਹਾਂ ਸ਼ਹਿਰ
ਪੈਣ ਗੋਦੀਆਂ ਮੈਂ ਸਮਾਨ ਰੱਖ ਕੇ ਲਿਆਉਂਗੇ ਤੇ।
ਜਾਣਾ ਹਾਂ ਹੁਣੇ ਉਹਦੇ ਚੱਲਿਆ ਗੱਡੀ ਲੈਣ।
ਰਾਜਪੁਰਾ ਸਮਾਨ ਲੈ ਕੇ ਆਉਂਦੇ ਹਾਂ, ਫਿਰ ਅੱਗੇ ਆਪਾਂ ਤੁਹਾਨੂੰ ਦਿਖਾਉਂਦੇ ਆ।
ਓਏ
ਬਾਈ ਲੰਗਰ ਕਾਹਦਾ ਲਾਉਣਾ ਵੀ?
ਚਲੋ ਬਾਈ, ਤੂੰ ਹੀ ਕਹਿ ਰਿਹਾ ਨਾ ਪਕੌੜਿਆਂ ਦਾ ਲਾਣੇ ਨੂੰ ਹੈ,
ਮੈਂ ਕੁਛ ਨਹੀਂ ਕਿਹਾ।
ਫਿਰ ਆਇਆ ਕੱਲ ਅਸੀਂ ਲੇਟ ਹੋ ਗਏ, ਉਹ ਗੋਭੀ ਉਹ ਨਹੀਂ ਮਿਲੀ।
ਤੈਂ ਹੀ ਤਾਂ ਕਿਹਾ ਪਕੌੜੇ ਨਾਲ ਬ੍ਰੈਡ ਵੀ ਕਹਿ ਰਿਹਾ ਤਾ ਤੂੰ ਤਾਂ।
ਇਹ ਆਪਣਾ ਮੁੰਡਾ ਦਿਲਪ੍ਰੀਤ ਢਿੱਲੋਂ
ਬੰਦ ਫਿਰ ਦਮਾ ਦਮ ਅਸੀਂ ਰੁਕਦੇ ਯਾਰ ਪਿੱਪਲੀ ਬੰਦ।
ਹੈ, ਪਿੰਦੀ ਢਿੱਲੋਂ।
ਆ ਚੱਲੀਏ ਬਾਈ, ਠੀਕ ਆ। ਆ ਜਾ ਬਸ।
ਠੀਕ ਆ ਬਾਈ, ਚਲੋ ਬਾਈ ਗੁਰਦੁਆਰਾ ਸਾਹਿਬ।
ਪਿੱਪਲੀ ਬੰਦ ਆ ਜੀ ਬਾਈ।
ਲੰਗਰ ਦੱਸੋ ਕਾਹਦਾ ਲਾਉਣਾ?
ਰੀਮਿਕਸ ਪਕੌੜੇ ਜਾਣਾ।
ਰੀਮਿਕਸ ਪਕੌੜੇ।
ਆ ਜਾਓ, ਅੱਗੇ ਕਰਾਏ ਕਰ
ਲਓ ਜੀ, ਰੀਮਿਕਸ ਪਕੌੜੇ,
ਆਲੂ ਗੋਭੀ,
ਆਲੂ, ਹੋਰ
ਗੋਭੀ,
ਪਾਲਕ,
ਚਟਣੀ ਮੁੱਲ ਦੀ ਕਿ ਆਪੇ ਤਿਆਰ ਕਰੂੰਗੇ?
ਆਪੇ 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 ਹਰੀ ਚਟਨੀ ਆਪੇ ਤਿਆਰ ਕਰਾਂਗੇ,
ਦੂਈ ਵੀ ਹਨਾ,
ਆ ਜੀ ਸਿੱਧੀ
ਪੁਦੀਨੇ ਵਾਲੀ।
ਪੁਦੀਨੇ ਵਾਲੀ ਚਟਣੀ ਤੇ ਹਰੀ ਚਟਣੀ ਆਪੇ ਤਿਆਰ ਕਰੂੰਗੇ। ਟਾਈਮ ਦੱਸੋ ਕਿੰਨੇ ਵਜੇ ਜਾਣਾ?
ਕ੍ਰਿਸ਼ਨਾ ਵਾਲੇ ਨੂੰ ਸਾਈ ਦੇ ਦੇ ਸਕਦੇ ਆ ਅੱਜ। ਕੱਲ ਨੂੰ ਆ ਜੀ ਬਈ ਟਾਈਮ ਨਾਲ, ਕੱਲ ਨੂੰ ਆ ਜੀ, ਕੱਲ ਨੂੰ ਪ੍ਰੋਗਰਾਮ ਤਕੜਾ।
ਟਾਈਮ ਹਾਂ, ਕੱਲ੍ਹ ਨੂੰ ਟਾਈਮ ਨਾਲ ਆਉਂਗੇ। ਕਿੰਨੇ ਵਜੇ ਜਾਣਾ?
ਹੁਣੇ ਜਾਣਾ ਵੀਰ,
ਕਿੰਨੇ ਮਿੰਟ ਤੱਕ?
ਬਸ 20 ਮਿੰਟ ਤੱਕ ਚੱਲਦੇ ਆਂ।
ਲੈ ਜੀ, ਬਹੁਤ
ਤੇ ਸਰ ਆ ਜਾਓ ਜੀ,
ਆ ਗਏ ਜੀ
ਲੜ ਕਿੱਥੇ ਗਿਆ?
ਲਓ ਜੀ
ਬਾਈ।
ਆ ਜਾਓ, ਆ ਜਾਓ।
ਮੜੀ ਕੁਰਸੀ ਅੱਗੇ ਕਰ।
ਕੁਰਸੀ
ਇਹ ਇੰਨਾ ਤਾਂ ਲੰਬਾ ਹੀ ਆ।
ਲੜ ਕਿੱਥੇ ਗਿਆ?
ਇਹ ਪਹਿਲਾਂ ਦੀਆਂ ਕਰੀਆਂ ਵੀ ਆ। ਲਓ ਜੀ, ਸ਼ਹਿਰ ਰਾਜਪੁਰਾ ਚੱਲੇ ਆ
ਹਾਂ,
ਆ ਜਾ, ਆ ਜਾ ਇੱਧਰ ਨੂੰ ਹੀ ਆ ਜਾ।
ਅੱਜ ਆ ਜਾ
ਲੰਗਰ ਦਾ ਸਮਾਨ ਲੈਣ। ਆਂਦਾ ਰਹੇਗਾ ਕੋਈ ਮਾਇਆ ਜ਼ਰੂਰੀ ਆ, ਬਾਕੀ ਦਾ ਸਮਾਨ।
ਹੂੰ ਮਾਈ ਜ਼ਰੂਰੀ ਆ,
ਬਾਈ, ਖਿੱਚ ਕੇ ਰੱਖੀ ਹੈ।
ਸਮਾਨ ਤਾਂ ਲੈ ਕੇ ਆਣਾ ਆਪਾਂ।
ਮਾਈ ਜ਼ਰੂਰੀ ਆ।
ਲੈ ਬਾਈ, ਕਰਤੀ ਤਿਆਰੀ, ਖਿੱਚਤੀ। ਸਾਡੇ ਪਿੰਡ ਦਾ ਮਾਹੌਲ ਦੇਖੋ, ਕਿਆ ਘੈਂਟ ਆ ਸਾਡਾ ਪਿੰਡ। ਜੰਪ ਬਹੁਤ ਨੇ।
ਕੱਲ ਤਾਂ ਮੈਨੂੰ ਸਾਲਾ ਉਧਰ ਜਾਣਾ ਪੈ ਗਿਆ ਨਾ।
ਨਹੀਂ ਆਪ ਬੰਨ ਰਿਹਾ ਆਸ਼ੂ
ਮੈਂ ਬੰਨਿਆ ਆ
ਕਿੱਧਰ ਚੱਲ ਗਿਆ?
ਪਰਮਵੀਰ।
ਹੁਣ ਅੱਜ ਸਕੂਲ ਮਾ ਉਹ ਹੈ ਕੁਛ।
ਬੜੇ ਬੜੇ ਟਿੱਖਰ ਆ ਦੇਖ ਸਾਹਮਣੇ।
ਉਹ ਐ ਨਾ ਲੱਗ ਜੀ ਸਿੱਧਾ ਬਾਬੇ ਪੂਰੇ ਸ਼ਾਹ ਨੂੰ ਠੀਕ ਆ।
ਨਹੀਂ ਨਹੀਂ ਨਹੀਂ, ਆਏ ਇੱਧਰ ਨੂੰ, ਇੱਧਰ ਨੂੰ।
ਉਹ ਇੱਧਰ
ਗੜ ਗੜ ਕਿੱਧਰ ਨੂੰ?
ਪੂਰੇ ਸ਼ਾਹ ਦਾ ਨਾਮ ਠੀਕ ਆ, ਪੂਰੇ ਸ਼ਾਹ
ਗੜ ਗੜ ਬਹੁਤ ਇੱਧਰ ਨੂੰ ਸਿੱਧਾ ਬਖਸ਼ੀ ਵਾਲਾ ਤੋਂ ਬਹੁਤ ਟੌਪ ਡਾਊਨ ਜਾਓ।
ਉਹ ਭੈਣ ਜੋ ਸਪੀਡ ਬ੍ਰੇਕਰ ਜਿਵੇਂ ਨਹੀਂ ਤੁਰਨ ਦਿੰਦੇ ਹੈਗੇ ਸਾਲੇ।
ਪਰ ਰਾਜਪੁਰੇ ਪਹੁੰਚਾ ਦਿਓ, ਜਿੱਧਰ ਮਰਜ਼ੀ ਨੂੰ ਪਹੁੰਚਾ ਦਿਓ।
ਉਹ ਤਾਂ ਪਹੁੰਚਾ ਦੂੰਗਾ ਤੁਹਾਨੂੰ। ਚੱਕ ਤੋਂ ਬਖਸ਼ੀ ਵਾਲਾ ਸਿੱਧਾ ਠੀਕ ਆ।
ਨਾ ਨਾ, ਚੱਕ ਤੇ ਲੈਣਾ ਨੂੰ,
ਚੱਕ ਤੇ ਆਹੋ ਨੈਣਾ ਨੂੰ ਗੁਰੂ, ਚੱਕ ਤੇ ਸਿੱਧਾ ਬਖਸ਼ੀ ਵਾਲਾ ਕਿਵੇਂ ਜਾਊਗਾ?
ਆਹੋ ਚੱਕ ਤੇ ਨੈਣਾ ਨੂੰ ਏ।
ਚੱਕ ਤੇ ਬਖਸ਼ੀ ਵਾਲਾ ਜਾ ਹੁੰਦਾ ਬਾਈ ਜੀ ਸਿੱਧਾ।
ਉਹ ਪਰਾਂ।
Welcome welcome ਦੇਖ ਕੇ।
ਤੇ ਆ ਜਿਹੜੀ ਤੁਸੀਂ ਧੁੰਦ ਦੀ ਚਾਦਰ ਵਿਛੀ ਦੇਖਦੇ ਹੋ, ਇਹ ਪੋਲਿਊਸ਼ਨ ਆ ਸਾਰਾ, ਧੂੰਆਂ। ਇੰਨੀ ਠੰਡ ਤਾਂ ਹੈ ਨਹੀਂ। ਆਹ ਦੇਖੋ, ਇਹ ਸਾਰਾ ਦਿਨ ਹੀ ਰਹਿਣੀ ਆ ਤਕਰੀਬਨ। ਸੂਰਜ ਦਿਖਦਾ ਨਹੀਂ ਹੈਗਾ। ਸੂਰਜ ਨਾ ਦਿਖਣ ਕਰਕੇ ਨਾ ਜ਼ਮੀਨਾਂ ਬੱਤਰ ਆਉਂਦੀਆਂ, ਰੌਣੀ ਕਰਤੀਆਂ, ਕਣਕਾਂ ਵੀ ਨਹੀਂ ਬੀਜੀਆਂ ਗਈਆਂ।
ਇਹ ਕੱਲ ਪਾਸ਼ੋ ਚੱਲੀ ਆ ਨਹੀਂ
ਕੱਲ ਬਾਤ ਹੈ।
ਜੇਕਣਾ ਚੱਲ ਗਈ 4 ਦਿਨ ਬਾਅਦ ਫੇਰ ਤਾਂ
ਆਹ ਦੇਖੋ ਜੀ, ਸਟੇਡੀਅਮ ਬਣਾਇਆ ਹੋਇਆ, ਨਾ ਗਰਾਊਂਡ ਹੈ ਅੱਗੇ ਨਾ ਕੁਛ ਹੈ, ਬਸ ਇਕੱਲਾ ਉਹ ਸਟੇਜ ਬਣਾਤੀ।
ਫੇਰ ਤਾਂ ਇੰਨਾ ਪੈਸਾ ਬਾਬੇ ਭੂਰੇ ਸ਼ਾਹ ਲਾਉਂਦੇ ਨਹੀਂ।
ਹੋਰ।
ਕਰੋੜਾਂ ਰੁਪਈਆ ਲੱਗਿਆ ਹੋਇਆ ਇੱਥੇ ਤੇ ਆਪਣਾ।
ਚੜ੍ਹ ਕੇ ਨੈਸ਼ਨਲ ਹਾਈਵੇ ਤੇ, ਇਹ ਸ਼ੇਰਸ਼ਾਹ ਸੂਰੀ ਮਾਰਗ ਪੁਰਾਣਾ ਨਾਂ ਤੇ NH 1।
NH 1।
Dilpreet ਨੇ ਜਾਣਕਾਰੀ ਦਿੱਤੀ ਹੈ ਬਾਈ ਨੇ। ਤੇ ਆਹ ਜਿਹੜਾ ਪਿਛਲੇ ਪਾਸੇ ਨੂੰ ਹੁਣ ਆਪਾਂ ਜਾ ਰਹੇ ਹਾਂ, ਇਹ ਰੋਡ ਰਾਜਪੁਰਾ, ਰਾਜਪੁਰੇ ਤੋਂ ਬਾਅਦ ਅੰਬਾਲਾ, ਤੇ ਜੇ ਪਿੱਛੇ ਦੀ ਗੱਲ ਕਰੀਏ ਤਾਂ ਇਹ ਸਿੱਧਾ ਅੰਮ੍ਰਿਤਸਰ ਸਾਹਿਬ, ਦਰਬਾਰ ਸਾਹਿਬ ਸਿੱਧਾ ਅੰਮ੍ਰਿਤਸਰ, ਖੰਨਾ, ਲੁਧਿਆਣਾ ਹਨਾ,
ਜਾਣਕਾਰੀ ਸਾਂਝੀ। ਪੁਲ ਦੀ ਵੀ
ਵਾਇਆ ਸਰਹੰਦ।
ਵਾਇਆ ਸਰਹੰਦ ਹੋ ਕੇ ਜਾਊਗਾ।
ਜਾਣਕਾਰੀ ਦੇ ਦੇ ਵੀਰੇ, ਪੁਲ ਲੱਗ ਰਿਹਾ ਜਿਹੜਾ ਨਵਾਂ ਕੱਟ ਆਵਾਜਾਈ ਸਾਧਨ।
ਦੇਖੋ ਧੁੰਦ ਦਾ ਕਹਿਰ, ਇਹ ਠੰਡ ਹੈ ਨਹੀਂ ਵੈਸੇ, ਇਹ ਧੁੰਦ ਪੋਲਿਊਸ਼ਨ ਕਰਕੇ ਹੋਈ ਹੋਈ ਆ।
ਆਪਾਂ ਤਾਂ ਹੋਰ
ਬਸ ਮੰਡੀ ਪਹੁੰਚਦੇ ਆ, ਦੇਖਦੇ ਆ ਮੰਡੀ ਦਾ ਮਾਹੌਲ, ਕੀ ਰੇਟ ਨੇ, ਉਹ ਸਾਰੇ ਤੁਹਾਨੂੰ ਜਾਣਕਾਰੀ ਆਪਾਂ ਅੱਜ ਦਿੰਦੇ ਆ ਬਲੌਗ ਦੇ ਵਿੱਚ। ਵੱਧ ਤੋਂ ਵੱਧ ਸ਼ੇਅਰ ਕਰ ਦਿਓ ਬਾਈ, thank you.
Line ਨਹੀਂ ਟੁੱਟੀ ਕੱਲ, ਇਹ ਸਾਰੀ ਟਰਾਲੀ ਬਾਹਰ ਤੇ ਆ ਰਹੀ ਆ
ਆਹ ਅੱਜ ਕਿੰਨੀ ਨਵੰਬਰ ਹੈ?
13 ਨਾ
ਮੈਨੂੰ
13 ਨਵੰਬਰ ਹੈ। ਆਹ ਟਰਾਲੀਆਂ 14 ਨਵੰਬਰ ਹੋ ਗਈ।
14 14 14 14 14 ਚ
ਆ ਬਿੰਦੇ ਟਰਾਲੀਆਂ ਅਜੇ ਵੀ ਜਾ ਰਹੀਆਂ
ਆ, ਮੈਨੂੰ ਲੱਗਦਾ ਮੁੱਛਲ ਆ ਰਹੀ ਆ ਬਾਹਰ ਤੇ।
ਅਜੇ, ਮਤਲਬ ਝੋਨੇ ਦਾ ਬੁਰਾ ਹੀ ਹਾਲ ਹੈ।
ਉਹ ਰਾਜਪੁਰੇ ਮੰਡੀ ਬਹੁਤ ਤਗੜੀ ਬਣ ਗਈ ਹੁਣ, ਆਉਣੀ ਨਾ ਜਾਣੀ ਨੂੰ।
ਬਾਸਮਤਾ
ਅੱਛਾ
ਹੋਰ ਪਾਸੇ ਵਿਕ ਨਹੀਂ ਰਿਹਾ।
ਬਾਸਮਤੀ ਸਾਰੀ ਉਰੀ ਵਿਕਣੀ ਆ,
ਕਰਾਲੀ ਕਹਿੰਦਾ ਨਾ ਮਾਮੇ ਦਾ ਹੀ ਦੱਸਦੇ, ਕਹਿੰਦਾ 26 ਨੂੰ ਵੀ ਕੱਟ ਲਾ ਰਹੇ ਆ, ਆਪਣੇ ਉਰੇ 26 ਨੂੰ ਨਹੀਂ ਕੱਟ ਲਾਇਆ ਇਹਨਾਂ ਨੇ।
ਹਾਂ,
ਗਾਲ ਨਹੀਂ ਕੱਢਣੀ।
ਆਹ ਦੇਖੋ ਬਾਈ ਟਰਾਲੀਆਂ,
ਉਹ ਉੱਧਰ ਦੀ ਜ਼ਿਆਦਾ ਆ ਰਹੀ ਹੈ ਮਰੀਨੇ
ਇੰਨੀ ਤਾਂ ਭੈਣ ਤੇ ਜਾਨੀ ਦੀ ਦੇਖੀ ਲੈ, ਇੰਨੀ ਤਾਂ ਯਾਦ ਨਹੀਂ ਦੀ ਜਦ ਆਪਾਂ ਪੂਰੇ ਸੀਜ਼ਨ ਮੰਨਦੇ।
ਕਿੰਨਾ ਝੋਨਾ ਅਜੇ ਵਿਕ ਰਿਹਾ ਹੈ। ਆਹ ਦੇਖੋ,
ਜਿੰਦੇ।
ਦੇਖੋ ਟਰਾਲੀਆਂ, ਸਵੇਰ ਦਾ ਟਾਈਮ ਹੈ, ਕਿੰਨੇ ਝੋਨੇ ਦੀਆਂ ਭਰ ਕੇ ਜਾ ਰਹੀਆਂ।
ਛੋਟੇ ਟਰੈਕਟਰ ਦੇ ਕਿੱਡੀਆਂ ਕਿੱਡੀਆਂ ਟਰਾਲੀਆਂ ਪਾਈ ਜਾ ਰਿਹਾ ਆ।
ਹਾਂ,
ਜੌਂਡੀਅਰ 4x4 ਕਿਆ ਪਾਈ ਜਾ ਰਿਹਾ।
ਝੋਨੇ ਵਾਲਾ ਬੁਰਾ ਹਾਲ ਆ ਬਾਈ ਇਸ ਵਾਰੀ। ਆਹ ਦੇਖੋ ਹੁਣ ਤੱਕ ਆਪਾਂ ਨੈਸ਼ਨਲ ਹਾਈਵੇ 2-3 ਕਿਲੋਮੀਟਰ ਆਇਆ ਤਾਂ 8 ਤੋਂ 10 ਟਰਾਲੀਆਂ ਜਿਹੜੀਆਂ ਆਪਾਂ ਨੂੰ ਮਿਲ ਗਈਆਂ ਝੋਨੇ ਦੀਆਂ ਭਰੀਆਂ ਹੋਈਆਂ।
ਕਿਆ ਪਾਈ ਜਾ ਰਿਹਾ।
ਤੇ ਬਾਅਦ ਚ ਫਿਰ ਸਰਹੰਦ ਵਿੱਚ ਹੀ ਉਹ ਰੋਕ ਕੇ ਦੀਵਾਲੀ ਤੋਂ ਬਾਅਦ ਤੇ ਬਿਨਾਂ ਕੱਟ ਤੋਂ ਗਈ ਆ ਸਰਹੰਦ। ਨਹੀਂ ਉਹ ਹੋ ਗਿਆ ਵੀ ਮਾਲ ਸਾਫ਼ ਲਿਆਓ ਬਸ।
ਅੰਬਾਲਾ ਇੱਥੋਂ 31 ਕਿਲੋਮੀਟਰ, ਕੁਰੂਕਸ਼ੇਤਰ 76 ਕਿਲੋਮੀਟਰ। ਲਓ ਜੀ, ਲਓ ਜੀ, ਇੱਥੋਂ ਆਪਾਂ ਕੱਟ ਮਾਰ ਲੈਣਾ। City traffic police Rajpura, ਇਹ ਪਟਿਆਲੇ ਵਾਲਾ ਹਾਈਵੇ ਹੈ, ਨੈਸ਼ਨਲ ਹਾਈਵੇ 7 ਨੰਬਰ, NH 7
7 ਨੰਬਰ ਆ NH 7
NH7।
Number.
Bathinda.
ਆਹ ਦੇਖੋ ਬਾਈ, ਜਿਹੜੀ ਆਪਾਂ ਟਰੈਲੀਆਂ ਦੀ ਗੱਲ ਕਰਦੇ ਤੇ ਆਹ ਦੇਖੋ, ਹਾਂ ਜਾਨੀਆਂ ਭਰੀਆਂ, ਬੁਰਾ ਹੀ ਹਾਲ ਹੈ।
ਇਹਦਾ 7 ਨੰਬਰ ਬਠਿੰਡੇ ਤੱਕ ਕਿ ਅਬੋਹਰ ਤੱਕ 7 ਹੈ ਇਹ?
ਅਬੋਹਰ ਲਾਸਟ ਤੱਕ ਹੀ ਹੋਊਗਾ ਉਹ, ਫਾਜ਼ਿਲਕਾ ਫੁਜ਼ਲਕਾ, ਪਟਿਆਲਾ, ਸੰਗਰੂਰ।
ਨਹੀਂ ਮਤਲਬ ਅਬੋਹਰ ਨੂੰ ਹੋਰ ਨਿਕਲ। ਤੇ
ਲਓ ਜੀ, ਪੁੱਜ ਗਿਆ ਅਨਾਜ ਮੰਡੀ ਰਾਜਪੁਰਾ।
ਮੈਨੂੰ ਉਹਨੇ ਕਿਹਾ,
ਰਿਕਾਰਡਿੰਗ ਕਰੀ ਜਾਂਦਾ ਵਿੱਚ।
ਅਨਾਜ ਮੰਡੀ ਰਾਜਪੁਰਾ ਦੇ ਵਿੱਚ ਇਹ ਸਬਜ਼ੀ ਮਾਰਕੀਟ ਹੈ, ਸਬਜ਼ੀ ਮੰਡੀ।
ਕਹਿੰਦਾ ਤੂੰ ਐ ਕਰ, ਕਹਿੰਦਾ ਇੱਥੇ ਲਾ ਦਿੰਦੇ ਆਪਾਂ ਇਹਨੇ।
ਨਾ ਆਪਾਂ ਵੀ ਜਾਮੇ ਲਾਣਾ
ਗੁਰਪੁਰਬ ਕਰਕੇ ਸਮਾਨ ਲੈਣ ਆਏ ਹੋ।
ਹਾਂ,
ਪੂਰਾ, ਆਪਾਂ ਕਿਸੇ ਦੇ ਪਿੱਛੇ ਨਾ ਲਾਈ ਵੀ ਕਿਸੇ ਨੂੰ ਕੱਢਣੇ ਦੀ ਮੁਸ਼ਕਲ ਆਵੇ।
ਹਾਂ ਵੀ ਗੱਡੀ ਕੱਢਣੇ ਮੈਂ ਦਿੱਕਤ ਨਾ ਆਵੇ, ਅੱਗੇ
ਕੱਢਣ ਨੂੰ ਦਿੱਕਤ ਨਾ ਆਵੇ ਬਸ।
ਉਹ ਅੱਗਾ ਚੱਲ, ਖੁੱਲਾ ਕੰਮ ਹੈ।
ਘੁਮਾ ਲਿਆਏਂਗੇ।
ਹਾਂ, ਟਰੈਕਟਰ ਗੱਬੇ ਲਾ ਦੇਣਾ, ਉਤਰੋ ਫਟਾਫਟ।
ਅਸੀਂ ਉਤਰਦੇ ਆ, ਤੂੰ ਚੱਲ ਚੱਲ ਚੱਲ।
ਆ ਇੱਥੇ ਜਾ ਆ ਸੜਕ ਨਾ ਬਣਾ।
ਲੈ ਬਈ ਲੈ, ਪਿੰਡਾਂ ਵਾਲੀ ਗੋਭੀ ਆ ਗਈ। ਦੇਖ ਸਕਦੇ ਹੋ ਰਾਜਪੁਰਾ ਦੀ ਸਬਜ਼ੀ ਮਾਰਕੀਟ।
ਪਤਾ ਕਰਦੇ ਆਪਾਂ ਇੱਥੇ ਕੀ ਰੇਟ ਰੂਟ ਨੇ। ਆਹ ਲਓ ਜੀ ਗੋਭੀ।
ਲੰਗਰ ਵਾਸਤੇ ਲੈ ਕਰਕੇ ਲਾ ਦੇ।
ਲੰਗਰ ਵਾਸਤੇ ਚਾਹੀਦੀ ਬਾਈ। ਇਹ ਤੁਹਾਡੀ ਆਪਣੀ ਹੈ ਜੀ? ਕਿਹੜੇ ਪਿੰਡ ਤੋਂ? ਸ਼ੰਭੂ ਤੋਂ।
ਚਲੋ ਹੈ ਤਾਂ ਆਪਣੇ ਭਾਈ ਜ਼ਿਮੀਂਦਾਰ।
ਸ਼ੰਭੂ ਵਾਲਿਆਂ ਦੀ ਬਾਈ ਕੁਆਲਿਟੀ ਤਾਂ ਠੀਕ ਆ ਬਿੰਦੇ,
ਹਾਂ ਹਾਂ, ਗੋਭੀ ਸਾਫ। ਕਿੰਨੇ ਕਿਲੋ ਦਾ ਪਿਆ?
ਗੋਭੀ ਸਾਫ਼ ਹੈ।
22 ਤੇ 22 23 ਕਿਲੋ ਤਾਂ 200 ਨੂੰ।
ਇੱਕ ਗੱਠ 22-23 ਕਿਲੋ ਦੀ ਹੈ।
ਹਾਂ, ਇਹਨੇ ਕੋਈ ਉੱਪਰ ਤਲਾ 24 ਵੇਚਦਾ, ਜਿਹਦਾ 25 ਵੇਚ ਮਿਣੀ ਵੀ ਆ।
ਲੈ ਬਾਈ, ਇਦਾਂ ਤੁਹਾਨੂੰ ਮੈਂ ਮਾਹੌਲ ਵੀ ਦਿਖਾ ਦੇਵਾਂ ਹੋਰ ਵੀ, ਇੰਨੇ ਤੱਕ ਆਪਾਂ ਲੈਂਦੇ ਆ। ਆਹ ਦੇਖੋ ਰਾਜਪੁਰਾ ਮੰਡੀ, ਪੂਰਾ ਮਾਹੌਲ ਜਮਿਆ ਪਿਆ। ਪਿਆਜ਼ ਪਿਆ ਇੱਕ ਪਾਸੇ ਤੇ ਆਲੂ, ਸਾਰਾ ਸਮਾਨ ਹੈ। ਇੱਧਰ ਗਾਜਰਾਂ ਗੁਜਰਾਂ ਪਈਆਂ ਆ। ਆਪਾਂ ਹੁਣ ਵੇਟ ਕਰ ਲਈਏ ਇਹਦਾ। ਲੈ ਬਈ। ਕਿੰਨਾ ਕਿਲੋ ਹੋ ਗਿਆ ਇਹ? ਹੋ ਗਿਆ 22 ਕਿਲੋ।
ਬਾਈ ਨੂੰ 15 ਕਿੰਨੇ ਆ? 2500 ਨਾ?
ਕਿਆ ਰੇਟ? ਹਾਂ, ਨਹੀਂ ਲੱਗਦਾ।
ਕਿੰਨੇ ਦਾ ਜੀ? 690 ਬਣ ਗਏ।
690 ਹੋ ਗਏ।
690 ਰੇਟ 15 ਮੇਰੇ ਪਤਾ ਆੜਤ ਕੱਟਣੀ ਇਹਨਾਂ ਨੇ ਜਾਂ 7। ਹਾਂ, ਚੱਲ ਦੇ ਦਿਓ, ਚਲੋ।
ਉੱਥੇ ਰੱਖਿਆ ਨੇ ਡਿੱਗੀ ਚ।
ਹਾਂ, ਡਿੱਗੀ 'ਚ ਰੱਖਾਂ। ਲੈ ਜੀ, ਗੋਭੀ ਦਾ ਆਪਾਂ ਲੈ ਲਈ ਤੇ ਗੋਭੀ ਦਾ ਅੱਜ ਦਾ ਰੇਟ
ਚੱਕੋ। ਖੜਦਾ ਰੱਖਦੇ ਇੱਕ ਮਿੰਟ।
16 ਤੇ 17 ਰੁਪਏ ਕਿਲੋ ਹੈ। ਆਪਾਂ ਜਿਹੜੀ ਲਈ ਹੈ 14 ਕਿਲੋ ਲੱਗ ਗਈ। ਚਲੋ ਹੁਣ ਦੇਖੀਏ ਆਪਾਂ ਅੱਗੇ। ਆਲੂ ਕਿਆ ਰੇਟ ਹੈ? ਆਲੂ 1350 ਰੁਪਏ। ਕਿੰਨੀ ਪੈਕਿੰਗ ਹੈ? 50 ਕਿਲੋ। ਓਏ ਆ 50 ਕਿਲੋ 1300 ਦਾ।
ਆਲੂ ਕਿੰਨਾ ਲਿਖਿਆ ਬਈ?
ਆ ਮਿਰਚ ਪਈ ਹੈ। ਅੱਜ ਭੀੜ ਜ਼ਿਆਦੇ ਤਾਂ ਇਹ ਲੰਗਰਾਂ ਵਾਸਤੇ ਸਮਾਨ ਜਾ ਰਿਹਾ ਬਾਈ ਬਹੁਤ। ਆਹ ਦੇਖੋ ਸੰਗਤ ਸਾਰੀ, ਲੰਗਰਾਂ ਵਾਸਤੇ ਸਮਾਨ ਬਹੁਤ ਜਾ ਰਿਹਾ। ਮੈਂ ਕਿਹਾ
ਸਾਡੇ ਕੋਲ ਇਹੀ ਬੱਚੇ ਦੇ ਤੁਹਾਨੂੰ।
ਕੋਈ ਨਹੀਂ ਜੀ, 50 ਦੀਆਂ ਚਾਰ ਬਾਈ ਨੇ। ਬਾਈ ਕਿਹੜੀ ਜਗ੍ਹਾ ਤੋਂ ਆਪਾਂ?
ਪਟਿਆਲੇ ਤੋਂ ਵੀਰੇ, ਪਟਿਆਲੇ ਤੋਂ।
ਪਟਿਆਲੇ ਤੋਂ। ਦੇਖ ਬਾਈ ਸੇਵਾ ਵਾਸਤੇ ਪਟਿਆਲੇ ਤੋਂ ਚਾਰ ਪਾ ਦੀਆਂ ਬਾਈ ਨੇ। ਦੇਖ ਲੈ ਲੰਗਰਾਂ ਵਾਸਤੇ ਸੇਵਾਦਾਰ ਕਿੰਨੀ ਸਰਦਾ ਰੱਖਦੇ ਆ ਨਾ। ਉਹ 20 ਰੁਪਏ ਦੀ ਇੱਕ ਹੈ, ਇੱਥੇ 50 ਦੀਆਂ ਚਾਰ। ਕਮਾਲ ਆ ਬਾਈ ਸੇਵਾਦਾਰੋ। ਆ ਪੈਸੇ ਦੇ ਬਾਈ ਨੂੰ।
ਮੂਲੀ ਲੰਗਰ ਚ ਮੂਲੀ ਨਹੀਂ, ਧਨੀਆ ਹੀ ਚੱਲਦਾ ਲੰਗਰ। ਮੂਲੀ ਮਾਲੀ ਮੂਲੀ ਦੇਖੋ ਲੰਗਰ ਚ ਮਾੜਾ ਜਿਹਾ।
ਨਹੀਂ, ਮੂਲੀ ਨਹੀਂ ਲੰਗਰ 'ਚ ਜਾਣੀ।
ਬਾਈ ਇੱਥੇ ਇੱਕ ਜਾਣਕਾਰੀ ਤੁਹਾਨੂੰ ਮੈਂ ਜ਼ਰੂਰੀ ਦੱਸਾਂਗੇ, ਆਪਣੇ ਜਿਹੜੇ ਪੰਜਾਬੀ ਬਾਈ ਨੇ ਪਿੰਡਾਂ ਤੋਂ ਆਉਂਦੇ ਨੇ, ਜੇ ਹੋ ਸਕੇ ਤਾਂ ਉਹਨਾਂ ਕੋਲ ਸਬਜ਼ੀਆਂ ਲਓ, ਉਹਨਾਂ ਦਾ ਰੇਟ ਬਹੁਤ ਘੱਟ ਹੈ। ਹਾਂ ਬਾਈ ਦੱਸੀ ਮਾੜਾ ਜਿਹਾ, ਜਿਹੜੇ ਆਪਣੇ ਪੰਜਾਬੀ ਬਾਈ ਪਿੰਡਾਂ 'ਚੋਂ ਆਉਂਦੇ ਨੇ ਉਹਨਾਂ ਦਾ ਰੇਟ ਘੱਟ ਹੈ ਕਿ ਵੱਧ ਹੈ?
ਹਾਂਜੀ ਹਾਂਜੀ, ਬਹੁਤ ਫਰਕ ਆ ਬਾਈ ਜੀ, ਘੱਟੋ ਘੱਟ 5 ਰੁਪਏ ਚੀਜ਼ ਦਾ ਫਰਕ ਹੁੰਦਾ ਹਰੇਕ ਚੀਜ਼ ਦਾ।
5 ਤੋਂ 7 ਰੁਪਏ ਜਿਹੜਾ ਘੱਟ ਹੈ।
ਹਾਂ ਜੀ।
ਬੱਲੇ ਬੱਲੇ, ਬਹੁਤ ਫਰਕ ਆ ਬਾਈ। ਜਿੰਨੇ ਵੀ ਤੁਸੀਂ ਆਉਂਦੇ ਹੋ, ਇਹ ਜ਼ਰੂਰੀ ਜਾਣਕਾਰੀ ਆ ਤੁਹਾਡੇ ਵਾਸਤੇ। ਮੰਡੀ ਦੇ ਵਿੱਚ ਥੋੜਾ ਜਿਹਾ ਘੁੰਮ ਕੇ ਆਪਣੇ ਬੰਦਿਆਂ ਜਿੱਥੇ ਉਹਨਾਂ ਕੋਲੋਂ ਲੈ ਲਓ ਤਾਂ ਤੁਹਾਨੂੰ ਘੱਟ ਰੇਟ 'ਚ ਮਿਲੂਗਾ। ਮਾਹੌਲ ਤੁਸੀਂ ਪਿੱਛੇ ਦੇਖ ਸਕਦੇ ਹੋ।
ਚੱਕ ਲਾ, ਉਹਨੂੰ ਵੀ ਕੱਢ ਲੈ ਭਾਈ।
ਗੋਭੀ ਕੱਢ ਕੇ ਆ ਗਈ ਬੋਰੀ,
ਆ ਰੱਖ ਦੇ ਟੇਟੇ ਤੇ।
ਬਸ ਨੇੜੇ ਜੇ ਲਾ ਦੇ। ਆਹ ਦੇਖੋ ਬਈ ਸੁਨਹਿਰੀ, ਕਿਹੜੀ ਵੈਰਾਈਟੀ ਆ ਬਈ ਆਹ? ਲਵਲਾਨ ਤੋਂ ਆਉਂਦੀ ਆ। ਲੈ ਵੀ ਲੈ, ਕਿੰਨਾ ਕਿੰਨਾ ਅੱਧਾ ਕਿਲੋ ਦਾ ਹੈਗਾ? ਅੱਧਾ। ਕਿਆ ਰੇਟ ਹੈ? 850। ਕਿੰਨੇ ਪੈਕਿੰਗ ਹੁੰਦੀ ਆ? 10 ਕਿਲੋ 850 ਦਾ। ਕਿੰਨੇ ਰੁਪਏ ਕਿਲੋ ਬੈਠ ਗਿਆ?
10 ਕਿਲੋ ਦੀ
85 ਰੁਪਏ ਕਿਲੋ ਅਨਾਰ। ਕਿਆ ਬਾਤ ਹੈ। ਲੈ ਵੀ ਸੇਬਾਂ ਦਾ ਦੱਸ ਕਿਆ ਰੇਟ ਹੈ?
ਕਿਆ ਕਿਲੋ?
1100 ਭਾਈ, ਇਹਦਾ 14-15 ਕਿਲੋ ਵੇਟ
14 ਤੋਂ 15 ਕਿਲੋ ਹੈ। ਕਿੰਨੇ ਦੀ?
1100।
ਕਿਆ ਰੇਟ ਵਰੁਣ?
1100 ਦੀ। ਲੈ ਜੀ ਕਿੰਨੂ, ਅਮਰੂਦ। ਅਮਰੂਦ ਦਾ ਕਿਆ ਰੇਟ ਚੱਲ ਰਿਹਾ ਸੇਠ? 20 ਰੁਪਏ ਕਿਲੋ।
ਆਹ ਸੇ
ਕੀਵੀ ਕਿਆ ਰੇਟ ਆ ਬਾਈ? 780 ਰੁਪਏ। ਕਿੰਨੇ ਪੀਸ ਹੁੰਦੇ ਆ ਜੀ? 1 ਕਿਲੋ ਹੁੰਦੇ ਆ? 30 ਪੀਸ। ਕਿੰਨੇ ਰੁਪਏ ਬੈਠ ਗਿਆ?
ਆਹ ਸੇ
26 ਰੁਪਏ ਪੀਸ ਹੈ ਬਾਈ। ਇੱਥੋਂ ਹੀ ਲੈ ਲਿਆ ਕਰੋ ਬਾਈ ਮਾਰਕੀਟ ਤੋਂ।
ਲਾਲ ਤਾਂ ਕਿਹੜਾ
ਆ ਬਾਈ ਕਾਲੇ ਅੰਗੂਰ, ਕਾਲੇ ਅੰਗੂਰਾਂ ਦੀ ਸ਼ਕੀਨ ਕੁੜੀ। ਆ ਕਿਆ ਰੇਟ ਆ ਬਾਈ? ਕਿੰਨੇ ਕਿਲੋ ਹੁੰਦੇ ਆ ਇਹ? 5 ਕਿਲੋ 500 ਦੇ, 100 ਰੁਪਏ ਕਿਲੋ। ਆ ਫੇਮਸ ਫਲ ਹੈ ਸੀਤਾਫਲ। ਕੈਪਟਨ ਅਮਰਿੰਦਰ ਬਾਈ ਕਹਿੰਦਾ ਸੀਤਾਫਲ, ਕਮਾਲ ਆ ਬਾਈ, ਸੀਤਾਫਲ ਆ ਬਾਈ ਇਹ।
ਆ ਕਿਆ ਹੁੰਦਾ ਯਾਰ ਸੀਤਾਫਲ ਦਾ?
ਹੁਣ ਗੱਲ ਕਰਦੇ ਆ ਡਰੈਗਨ ਦੀ। ਹਾਂ ਹਾਂ ਹਾਂ, ਕਿਆ ਕੁਆਲਿਟੀ ਕਹੀ ਜੀ ਹੈ, ਘੈਂਟ ਆ ਕੁਆਲਿਟੀ ਦਾ ਨਾ।
ਕਾਲਾ ਕਿੰਨੇ ਕਿਲੋ ਦਾ?
1500 ਦਾ ਡੱਬਾ, 20 ਪੀਸ ਹੁੰਦੇ ਆ, 9.5 ਕਿਲੋ ਵਜਨ ਹੁੰਦਾ, 75 ਰੁਪਏ ਪੀਸ ਪੈ ਗਿਆ। ਆਓ ਮਾਰਕੀਟ ਚੋਂ 100 ਰੁਪਇਆ ਦਿੰਦੇ ਨੇ, 75 ਰੁਪਏ ਪੀਸ। ਇਹ ਕਿਹੜਾ ਇੰਡੀਆ ਦਾ, ਇਹ ਕਿ ਬਾਹਰ ਦਾ ਹੀ ਹੈ? ਚਾਈਨਾ ਦਾ ਅੰਗੂਰ। ਚਾਈਨਾ ਦਾ ਇੰਨੀ ਛੇਤੀ ਆ ਜਾਂਦਾ ਆ ਬਈ। ਕਿੰਨੂ ਵੀ ਆ ਗਿਆ, ਆਹ ਦੇਖੋ ਕਿੰਨਾ ਭਰਿਆ ਹੋਇਆ, 12 ਰੁਪਏ ਦਾ 22 ਕਿਲੋ।
22 ਕਿਲੋ ਲੈਣਾ ਇੱਕ ਕਰੇਟ ਆ, ਵੰਡ ਲੂੰਗੇ ਆਪਾਂ।
ਪੰਜਾਬ ਦਾ ਹੀ ਹੈ, ਪੰਜਾਬ ਦਾ।
ਆ ਵੰਡ ਲੂੰਗੇ 250 ਰੁਪਏ ਦਾ।
12 ਰੁਪਏ ਕਿਲੋ। ਆਹ ਕਿਹੜੀ ਵੈਰਾਈਟੀ ਹੈ?
ਇਹਦਾ ਕੁਆਲਿਟੀ ਹੁੰਦੀ ਆ।
ਪਲੇਟ ਕਵਰ ਹੈ।
ਡਰਾਈ ਫਰੂਟ ਵਾਲੀ ਹੈ, ਚੋਕੋ ਲੈ ਲੈ, ਲੈਣੀ ਹੈ ਤੈਨੂੰ?
ਕਿਆ ਆ ਕਿਆ ਰੇਟ ਆ?
250 ਗ੍ਰਾਮ ਹੈ ਨਾ। ਲੈ ਵੀ ਗਲਪ ਦੀਆਂ ਖਜੂਰਾਂ ਆਪਾਂ ਲੈ ਲੀਆਂ 4 ਪੀਸ, ਰੇਟ ਕਰਿਆ 75 ਦਾ। ਬਾਰਗਨੀ ਤਾਂ ਆਪਾਂ ਕਰੇ ਲੈਂਦੇ ਆ, ਤੇ ਹੋਰਾਂ ਨੂੰ ਬਾਈ 80 ਨੂੰ ਦੇ ਰਿਹਾ ਤਾਂ ਆਪਾਂ ਨੂੰ 75 ਨੂੰ ਦੇਤਾ। ਪੂਰੀ ਗੱਲਬਾਤ ਬਣ ਗਈ ਆ ਦੇਖੋ। ਹੁਣ ਪੇਮੈਂਟ ਹੋ ਰਹੀ। ਬਿੰਦੇ ਕਿਵੇਂ ਲੱਗਿਆ?
ਬਹੁਤ ਵਧੀਆ ਫਿਰ।
ਹਰਸ਼ ਠੀਕ ਦਾ ਰੇਟ?
ਓਕੇ ਆ ਜੀ, ਜਮਾ ਓਕੇ।
ਲੈ ਬਈ ਮੰਡੀ ਭਰ ਗਈ ਤੇ ਚਾਰ ਹੈ ਹੁਣ ਮਾਲ ਜਿਹੜਾ ਰੱਖ ਲਿਆ।
6 ਉਹ ਖੜ ਜਾ, 650 ਦੀ ਗੋਭੀ।
ਲੈ ਬਈ,
ਯਾਰ ਚੈੱਕ ਕਰ ਲਈ ਕੱਲ ਭੈਣ ਚ ਸੱਚੀ ਬਾਬੇ ਦੀ। ਤੂੰ ਬਣਾ ਕਰ ਤੇਲ ਪਵਾਇਆ ਵਾ ਤੂੰ ਤੇਲ ਦਾ।
ਲੈ ਵੀ 88 ਰੁਪਏ ਲੀਟਰ ਤੇਲ ਹੋ ਗਿਆ ਡੀਜ਼ਲ। 1000 ਰੁਪਏ ਦਾ ਕਿੰਨਾ ਪਊਗਾ? 11 ਲੀਟਰ 36 ਪੁਆਇੰਟ 11.36। ਆਪਾਂ ਪੁੱਜ ਗਏ ਆ ਸਬਜ਼ੀ ਭਾਜੀ ਦਾ ਸਮਾਨ ਜਿਹੜਾ ਲੈ ਕੇ। ਚਲੋ ਤਾਰੀਏ ਫਿਰ ਦੇਖਦੇ ਆ ਕੀ ਰੇਟ ਮਿਲਿਆ, ਉਹ ਵੀ ਤੁਹਾਨੂੰ ਦੱਸਦੇ ਆ। ਸ਼ੀਟ ਗੱਭੀ ਆ ਗਈ ਆਪਣੀ।
ਹਮੇ ਇੱਥੇ ਮੰਜੇ ਪਰ
ਲੈ ਜੀ ਗੋਭੀ, ਮਿਰਚਾਂ, ਆਲੂ ਹੋਰ ਗੱਲਮ ਗੱਲਮ
ਮੰਜੇ ਪਰ ਰੱਖ ਲੈ ਕਿਸੇ ਕੋਲ।
ਅੱਗੇ ਰੱਖੀਏ ਇੱਕ ਪਾਸੇ ਨੂੰ। ਚਲ ਦੋ ਆਲੂ ਘੱਟ ਤੇ ਉਹ ਵੀ ਲੈ ਕੇ ਆਂਦੇ ਆ। ਲੰਗਰ ਦਾ ਸਮਾਨ ਆ, ਇਹ ਚ ਨਹੀਂ ਘੱਟ ਵੱਧ ਕਰਨਾ। ਲਓ ਜੀ ਧਨੀਆ ਵੀ ਆ ਗਿਆ, ਅਦਰਕ ਹੋਣੇ ਆ ਗਏ, ਮਿਰਚ
ਆਦਰਾ ਕੌਣ ਰੱਖਤੇ ਆ?
ਲਿਆਓ ਬਈ।
ਦੁਕਾਨ ਮਾ ਕਰ ਲੈਂਦੇ ਇਹਨਾਂ ਲਿਫਾਫੇ ਮਾ ਉਹਦੀ ਮਾ।
ਚਲੋ ਆਹੋ, ਚਲੋ ਆਓ ਜੱਬਾ।
ਹਾਂ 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 ਲੈ ਬਈ।
ਬੋਰੀ ਇੱਥੇ ਰੱਖ,
ਬੋਰੀ ਦੇ ਹੁਣ ਐਂ ਕਰ ਰਾਏਪੁਰੇ ਪਹੁੰਚ ਗਏ
ਬੋਰੀ ਖੋਲ ਇੱਥੇ ਰੱਖ,
ਨਾ ਰਾਜਪੁਰੇ ਨਹੀਂ ਪਹੁੰਚੇ।
ਦੁਬਾਰੇ ਰਾਏ।
ਆ ਗਈ ਬੋਰੀ।
ਚੱਕ ਕੇ ਲਿਆਵਾਂ।